ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਨਰੇਗਾ ਮਜ਼ਦੂਰਾਂ ਲਈ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਕੇਂਦਰੀ ਮੰਤਰੀ ਸ਼ਿਵਰਾਜ ਜੀ ਚੌਹਾਨ ਪੰਜਾਬ ਦੌਰੇ ਤੇ ਆਏ ਤੇ ਉਹਨਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਪਹੁੰਚ ਕੇ ਪਹੁੰਚ ਕਰਕੇ ਤੇ ਦੁੱਖ ਤਕਲੀਫਾਂ ਹਰ ਇੱਕ ਦੀਆਂ ਸੁਣਨ ਦੀ ਕੋਸ਼ਿਸ਼ ਕੀਤੀ। ਤੇ ਉੱਥੇ ਇੱਕ ਬੜੇ ਲੰਮੇ ਟਾਈਮ ਤੋਂ ਜਿਹੜੀ ਮੰਗ ਵੀ ਚੱਲ ਰਹੀ ਸੀ ਤੇ ਉਹਦੇ ਤੇ ਗੌਰ ਕਰਦੇ ਹੋਏ ਜਦੋਂ ਮਜ਼ਦੂਰ, ਨਰੇਗਾ ਮਜ਼ਦੂਰ ਆਗੂਆਂ ਦੇ ਨਾਲ ਮੇਲ ਜੋਲ ਹੋਇਆ, ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਗਵੰਤ ਸਿੰਘ ਸਮਾਊ ਜੀ, ਜਿਹੜੇ ਮਜ਼ਦੂਰ ਆਗੂ, ਉਹਨਾਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਤੇ ਨਰੇਗਾ ਦੀਆਂ ਜਿੰਨੀਆਂ ਵੀ ਮੁਸ਼ਕਲਾਵਾਂ ਏ, ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਾਇਆ। ਤੇ ਨਾਲ ਹੀ ਇੱਕ ਗੱਲ ਹੋਰ ਦੱਸੀ ਵੀ ਜਿਹੜਾ ਮਜ਼ਦੂਰੀ ਆ ਸੌ ਦਿਨ ਦੀ ਆ, ਜਿਹਦੇ ਨਾਲ ਆਮ ਜਿਹੜੇ ਮਜ਼ਦੂਰ ਵਰਗ ਦਾ ਜੀਵਨ ਆ ਜਿਹੜਾ, ਸੌ ਦਿਨ ਦੀ ਮਜ਼ਦੂਰੀ ਨਾਲ ਉਹਨਾਂ ਦਾ ਘਰ ਨਹੀਂ ਚੱਲਦਾ। ਤਾਂ ਉਹ ਇੱਕ ਆਸ਼ਵਾਸਨ ਦਵਾ ਕੇ ਗਏ ਆ ਵੀ ਜਲਦ ਥੋੜ੍ਹੇ ਟਾਈਮ ਦੇ ਵਿੱਚ ਨਰੇਗਾ ਜਿੱਥੇ ਸੌ ਦਿਨ ਸੀ, ਹੁਣ ਉਹ ਡੇਢ ਸੌ ਦਿਨ ਦੇ ਵਿੱਚ ਤਬਦੀਲ ਕਰ ਦਿੱਤਾ ਜਾਊਗਾ ਤੇ ਨਰੇਗਾ ਮਜ਼ਦੂਰੀ ਆ ਜਿਹੜੀ, ਉਹਦੇ 'ਚ ਵੀ ਕੁਛ ਵਾਧਾ ਕੀਤਾ ਜਾਊਗਾ। ਤੇ ਪਰ ਡੇਢ ਸੌ ਦਿਨ ਦੀ ਜਿਹੜੀ ਉਹ ਇਹ ਗੱਲ ਵਾਧਾ ਕਰ ਗਏ ਆ ਵੀ ਤਕਰੀਬਨ ਅਗਲੇ ਸਾਲ ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਆ ਜਿਹੜਾ ਨਰੇਗਾ ਡੇਢ ਸੌ ਦਿਨ ਦਾ ਜਿਹੜਾ ਮਸਟਰੋਲ ਨਿਕਲਿਆ ਕਰੂਗਾ। ਉਸ ਹਿਸਾਬ ਨਾਲ ਜਿਹੜੀ ਮਜ਼ਦੂਰੀ ਆ, ਜਿੱਥੇ ਸੌ ਦਿਨ ਕੰਮ ਮਿਲਦਾ ਸੀ, ਉੱਥੇ ਹੁਣ ਨਰੇਗਾ ਮਜ਼ਦੂਰ ਨੂੰ ਡੇਢ ਸੌ ਦਿਨ ਕੰਮ ਮਿਲੂਗਾ। ਤੇ ਉੱਥੇ ਮੇਰੀ ਬੇਨਤੀ ਆ, ਜਿੰਨੇ ਵੀ ਪੰਚ ਸਰਪੰਚ ਆ ਜਾਂ ਆਪਣੇ ਮੇਟ ਆ ਨਰੇਗਾ ਦੇ, ਉਹ ਨਰੇਗਾ ਮਜ਼ਦੂਰੀ ਇੱਕ ਨਰੇਗਾ ਮਜ਼ਦੂਰਾਂ ਨੂੰ ਉਹਨਾਂ ਨੂੰ ਉਹਨਾਂ ਦਾ ਆਰਥਿਕ ਲੈਵਲ ਅਤੇ ਉਹਨਾਂ ਦੇ ਘਰ ਦਾ ਖਰਚਾ ਚਲਾਉਣ ਲਈ ਦਿੱਤੀ ਗਈ ਆ। ਤੇ ਨਰੇਗਾ ਮਜ਼ਦੂਰਾਂ 'ਤੇ ਜਿਹੜੇ ਪੰਚ ਸਰਪੰਚ ਅਤੇ ਮੇਟ ਵਗੈਰਾ ਏ, ਉਹ ਬੜੇ ਤਰ੍ਹਾਂ ਦਾ ਦਬਦਬਾ ਬਣਾ ਕੇ ਰੱਖਣਾ ਚਾਹੁੰਦੇ ਹੁੰਦੇ ਆ। ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਏ ਵੀ ਇਹ ਜਿਹੜੇ ਦਬਦਬੇ ਹੁਣ ਛੱਡ ਦਿਓ, ਕਿਉਂਕਿ ਹਰ ਇੱਕ ਚੀਜ਼ ਦੇ ਵਿੱਚ ਜੋ ਸੈਂਟਰ ਦਾ ਜੋ ਵੀ ਇਹਨਾਂ ਨੂੰ ਮਾਨ ਸਨਮਾਨ ਮਿਲਦਾ ਏ, ਉਹਦੇ ਮੁਤਾਬਕ ਮਾਨ ਸਨਮਾਨ ਦਿੱਤਾ ਜਾਵੇ ਇਹਨਾਂ ਨੂੰ। ਕਈਆਂ ਜਗ੍ਹਾ 'ਤੇ ਤਾਂ ਸਾਡੇ ਕੋਲ ਗੱਲਾਂ ਖਬਰਾਂ ਪਹੁੰਚਦੀਆਂ ਵੀ ਬੰਧੂਆ ਮਜ਼ਦੂਰ ਤਰ੍ਹਾਂ ਕਰਦੇ ਆ, ਵੀ ਜਿਹੜਾ ਸਾਡੇ ਘਰਾਂ ਦੇ ਕੰਮ ਵੀ ਜਿਹੜੇ ਪੰਚ ਸਰਪੰਚ ਆ ਕਰਵਾਉਣਾ ਸ਼ੁਰੂ ਕਰ ਦਿੰਦੇ ਆ। ਤੇ ਮੇਟ ਇਹੋ ਜਿਹੇ ਸਿਸਟਮ 'ਚ ਆ ਵੀ ਉਹ ਪੰਚਾਂ ਸਰਪੰਚਾਂ ਕੋਲ ਚੁਗਲੀਆਂ ਹੀ ਕਰੀ ਜਾਂਦੇ ਉਹਨਾਂ ਦੀਆਂ, ਤੇ ਕਈਆਂ ਨੂੰ ਕੰਮ ਤੋਂ ਹਟਾ ਦਿੱਤਾ ਜਾਂਦਾ, ਕਈ ਕੁਛ ਆ। ਇਹ ਨਰੇਗਾ ਜਿਹੜੀ ਆ, ਉਹ ਮਜ਼ਦੂਰ ਵਰਗ ਨੂੰ ਇੱਕ ਸਹੂਲਤ ਦਿੱਤੀ ਗਈ ਆ, ਨਾ ਕਿ ਕੰਮਕਾਰ ਲਈ ਜਾਂ ਕੋਈ ਹੋਰ ਚੀਜ਼ ਆ। ਤੇ ਸਾਡੇ ਲਾਸਟ ਦੇ ਵਿੱਚ ਮੈਂ ਸ਼ਿਵਰਾਜ ਚੌਹਾਨ ਜੀ ਦੀ ਦਾ ਧੰਨਵਾਦ ਕਰਦਾ ਅਤੇ ਸਮੂਹ ਨਰੇਗਾ ਵਰਕਰਾਂ ਨੂੰ, ਨਰੇਗਾ ਮਜ਼ਦੂਰਾਂ ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਪਹਿਲਾਂ ਸੌ ਦਿਨ ਦਾ ਰੁਜ਼ਗਾਰ ਸੀ ਅਤੇ ਹੁਣ ਡੇਢ ਸੌ ਦਿਨ ਦਾ ਰੁਜ਼ਗਾਰ ਮਿਲੂਗਾ, ਬੜੀ ਖੁਸ਼ੀ ਦੀ ਗੱਲ ਹੈ। ਅਤੇ ਸਾਰੇ ਹੀ ਭੈਣ ਭਰਾਵਾਂ ਤੱਕ ਮੇਰੀ ਇਹ ਵੀਡੀਓ ਪਹੁੰਚਾ ਦਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਅਤੇ ਲਾਸਟ ਦੇ ਵਿੱਚ ਫਿਰ ਮੇਰੀ ਇੱਕ ਇਹੀ ਬੇਨਤੀ ਆ ਵੀ ਜਿਹੜੇ ਪੰਚ ਸਰਪੰਚ ਜਾਂ ਨਰੇਗਾ ਮੇਟ ਆ, ਉਹ ਇਹਨਾਂ ਮਜ਼ਦੂਰਾਂ ਨਾਲ ਕਈ ਤਰ੍ਹਾਂ ਦੇ ਵਿਤਕਰੇ ਅਤੇ ਕਈ ਤਰ੍ਹਾਂ ਦੇ ਧੱਕੇ ਕਰਦੇ ਆ। ਉਹਨਾਂ ਨੂੰ ਬੇਨਤੀ ਆ ਵੀ ਕੋਈ ਵਿਤਕਰਾ, ਕੋਈ ਧੱਕਾ ਨਾ ਕੀਤਾ ਜਾਵੇ, ਕਿਉਂਕਿ ਮਜ਼ਦੂਰ ਬੇਸ਼ੱਕ ਕਿਸੇ ਵੀ ਤਰ੍ਹਾਂ ਦਾ ਏ, ਉਹਦਾ ਜਿਹੜਾ ਕੰਮ ਆ ਉਹਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਆ, ਨਾ ਕਿ ਉਹਨਾਂ 'ਤੇ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।